ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ Real Punjab News ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਆ ਰਹੀ ਹੁਣੇ ਹੁਣੇ, ਸੋਨਾ ਹੋਇਆ ਸਿੱਧਾ ਇੰਨੇ ਹਜ਼ਾਰ ਰੁਪਏ ਸਸਤਾ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਲਾਈਕ, ਸ਼ੇਅਰ, ਸਬਸਕ੍ਰਾਈਬ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਦੋਸਤੋ, ਵੱਡੀ ਖਬਰ ਨਿਕਲ ਕੇ ਆ ਰਹੀ, ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਜਟ 'ਚ ਸੋਨੇ ਅਤੇ ਚਾਂਦੀ ਤੇ ਕਸਟਮ ਡਿਊਟੀ 'ਚ ਕਟੌਤੀ ਤੋਂ ਬਾਅਦ 5 ਦਿਨਾਂ 'ਚ ਸੋਨੇ 5000 ਰੁਪਏ ਅਤੇ ਚਾਂਦੀ 6400 ਰੁਪਏ ਸਸਤੀ ਹੋ ਗਈ ਆ। ਸਰਕਾਰ ਨੇ ਬਜਟ 'ਚ ਸੋਨੇ ਚਾਂਦੀ ਦੇ ਕਸਟਮ ਡਿਊਟੀ 15% ਘਟਾ ਕੇ 6% ਕਰ ਦਿੱਤੀ ਹੈ ਤੇ ਇਸ ਕਰਕੇ ਕੀਮਤਾਂ 'ਚ ਗਿਰਾਵਟ ਆਈ ਆ। ਤੇ ਨਾਲ ਹੀ 10 ਗ੍ਰਾਮ 12 ਕੈਰੇਟ ਸੋਨੇ ਦੀ ਕੀਮਤ 64,150 ਰੁਪਏ ਤੇ 10 ਗ੍ਰਾਮ 24 ਕੈਰੇਟ ਸੋਨੇ ਦੀ ਕੀਮਤ 69,950 ਰੁਪਏ ਹੈ ਅਤੇ ਨਾਲ ਹੀ 10 ਗ੍ਰਾਮ 22 ਕੈਰੇਟ ਸੋਨੇ ਦੀ ਕੀਮਤ 64,000, 10 ਗ੍ਰਾਮ 24 ਕੈਰੇਟ ਸੋਨੇ ਦੀ ਕੀਮਤ 69,820 ਰੁਪਏ ਦੱਸੀ ਗਈ ਹੈ, ਜੋ ਕਿ ਮੁੰਬਈ ਦੀ ਕੀਮਤ ਅਤੇ ਜੋ ਪਹਿਲਾਂ ਕੀਮਤ ਦੱਸੀ ਗਈ ਸੀ ਉਹ ਦਿੱਲੀ ਦੀ ਕੀਮਤ ਦੱਸੀ ਗਈ ਸੀ। ਬਜਟ ਦੇ 2 ਦਿਨ ਬਾਅਦ, ਯਾਨੀ ਕਿ ਇਹ ਹੁਣ 25 ਜੁਲਾਈ ਨੂੰ ਸੋਨਾ 974 ਰੁਪਏ ਡਿੱਗ ਕੇ 68,177 ਰੁਪਏ 'ਤੇ ਆ ਗਿਆ ਹੈ ਤੇ 23 ਜੁਲਾਈ ਨੂੰ ਇਹ 3616 ਰੁਪਏ ਅਤੇ 24 ਜੁਲਾਈ ਨੂੰ 451 ਰੁਪਏ ਦੀ ਗਿਰਾਵਟ ਦਰਜ ਕੀਤੀ ਗਈ ਸੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।